Samana city police ਵੱਲੋਂ ਇੱਕ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਕਿਸ ਤਰ੍ਹਾਂ ਦਾ ਮਾਮਲਾ ਦਰਜ ਹੈ, ਕਿੰਨੀ ਕੁ ਵਾਰਦਾਤਾਂ ਕੀਤੀਆਂ, ਇਹਦਾ ਕਥਿਤ ਜਿਹੜਾ ਦੋਸ਼ੀ ਹੈ ਉਸ ਨੂੰ ਸਮਾਣਾ ਅਦਾਲਤ 'ਚ ਪੇਸ਼ ਕਰ ਰਹੀ ਹੈ ਪੁਲਿਸ। ਔਰ ਇਸ ਨੇ ਜੋ ਗੱਲਬਾਤ ਕੀਤੀ ਗਈ ਤੇ ਪਹਿਲਾਂ ਵੀ ਇਸ ਦੇ ਉੱਤੇ ਚੋਰੀ ਕੀ ਵਾਰਦਾਤ ਕਰਨ ਦੇ ਮਾਮਲੇ ਦਰਜ ਹੈ। ਮੋਟਰਸਾਈਕਲ ਚੋਰੀ ਕਰਦਾ ਹੈ, ਮੋਬਾਈਲ ਚੋਰੀ ਕਰਦਾ ਹੈ। ਸਮਾਣਾ ਅਦਾਲਤ 'ਚ ਸਮਾਣਾ ਸਿਟੀ ਪੁਲਿਸ ਪੇਸ਼ ਕਰ ਰਹੀ ਹੈ। ਪੂਰਨ ਸਿੰਘ ਸਹਾਇਕ ਥਾਣੇਦਾਰ ਸਿਟੀ ਸਮਾਣਾ, ਸਮਾਣਾ ਅਦਾਲਤ 'ਚ ਕਥਿਤ ਆਰੋਪੀ ਨੂੰ ਪੇਸ਼ ਕਰਨ ਆਏ ਹਾਂ। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਕਾਬੂ ਆਇਆ, ਕਿੱਥੇ ਕਿੱਥੇ ਨੇ ਜਿਹੜੀ ਚੋਰੀ ਦੀਆਂ ਘਟਨਾਵਾਂ ਕੀਤੀਆਂ।
ਇਹ ਦੋਸ਼ੀ ਅਸੀਂ ਸਹਿਜਪੁਰਾ ਚੌਂਕ ਤੋਂ ਪਰਸੋਂ ਗ੍ਰਿਫਤਾਰ ਕੀਤਾ ਸੀ। ਇਹਦੇ ਤੇ ਬਾਈ ਨੇ ਮੁਕੱਦਮਾ ਦਰਜ ਸੀ। ਇੱਥੇ ਮਵੀ ਕਲਾਂ ਦਾ ਇੱਕ ਵਰਿੰਦਰ ਸਿੰਘ ਸੀ, ਉਹਦਾ ਮੋਟਰਸਾਈਕਲ ਇਹਨੇ ਇੱਥੋਂ ਚੱਕਿਆ ਸੀ ਟੂ ਪਲਾਜ਼ਾ ਖੀਵਾ ਤੋਂ, ਤੇ ਉਸ ਤੋਂ ਬਾਅਦ ਅਸੀਂ ਇਹਨੂੰ ਮੁਖਬਰੀ ਦੇ ਆਧਾਰ ਤੇ ਫੜਿਆ ਸੀ। ਉਸ ਤੋਂ ਬਾਅਦ ਦੌਰਾਨੇ ਰਿਮਾਂਡ ਤੋਂ ਅਸੀਂ ਤਿੰਨ ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕਰਵਾਏ ਨੇ ਤੇ ਇਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ, ਬਠਿੰਡਾ ਜੀਆਰਪੀ, ਥਾਣਾ ਮੂਨਕ ਤੇ ਥਾਣਾ ਦਿੜਬਾ।
ਅੱਛਾ, ਪੱਕਾ ਹੈ ਇਹਦਾ?
ਹਾਂ, ਤਿੰਨ ਮੁਕੱਦਮੇ ਚੋਰੀ ਦੇ ਦਰਜ ਨੇ।
ਹੁਣ ਅਦਾਲਤ ਪੇਸ਼ ਕਰ ਰਹੇ ਹੋ?
ਅੱਜ ਇਹਨੂੰ ਅਦਾਲਤ 'ਚ ਪੇਸ਼ ਕਰ ਰਹੇ ਹਾਂ।
ਠੀਕ ਹੈ।
ਰਾਜੂ ਜੀ।
ਰਾਜੂ, ਕਿੱਥੇ ਰਹਿਣ ਵਾਲਾ ਹੈ?
ਦਵਾਲੀ 4-5 ਕਰ।
ਕਿੱਥੇ ਕਿੱਥੇ ਚੱਕਿਆ?
ਪਾਤੜਾਂ ਆ, ਇੱਥੇ ਸਭ ਲੈ ਰਹੀ ਸਮਾਣੇ।
ਬਠਿੰਡੇ ਕੀ ਕੀ ਕੀਤਾ?
ਬਠਿੰਡੇ ਮੋਬਾਈਲ ਦੇ ਪਰ ਦਿੜਬੇ ਵੀ ਮੋਬਾਈਲ। ਹਾਂਜੀ, ਲੈ ਰਹੇ।
ਕਿਉਂ ਕਰਦਾ ਹੈ ਚੋਰੀ?
ਬਸ ਨਸ਼ੇ ਕਰਕੇ, ਨਸ਼ੇ ਕਰਕੇ ਹੀ।
ਕਿਵੇਂ ਨਸ਼ਾ ਕਰਦਾ ਹੈ?
ਹੈਂ? ਚਿੱਟੇ ਦੇ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.